ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਕਹਾਣੀ ਦੇ ਨਾਲ। ਕੁੜੀਏ, ਸਾਨੂੰ ਵੀ ਰੋਟੀ ਪਾ ਕੇ ਲਿਆ ਦੇ, ਨਾਲੇ ਤੇਰੇ ਛੋਟੇ ਵੀਰ ਰੌਕੀ ਨੂੰ ਰੋਟੀ ਪਾ ਕੇ ਦੇ ਦੇ। ਅੱਛਾ ਪਿਤਾ ਜੀ। ਸਿਮਰਨ ਰੋਟੀ ਪਾ ਕੇ ਆਪਣੇ ਮਾਂ-ਪਿਓ ਦੇ ਅੱਗੇ ਪਏ ਟੇਬਲ ਉੱਪਰ ਰੱਖ ਦਿੰਦੀ ਹੈ। ਮੰਮੀ, ਹੁਣ ਮੈਂ ਰੋਟੀ ਖਾ ਲਵਾਂ? ਨਹੀਂ ਕੁੜੀਏ, ਪਹਿਲਾਂ ਸਾਰਿਆਂ ਨੂੰ ਰੋਟੀ ਖਾ ਲੈਣ ਦੇ, ਫੇਰ ਖਾਈਂ। ਮਾਂ ਨਸੀਬ ਕੌਰ ਨੇ ਫਿਰ ਗੱਲ ਵਿੱਚ ਗੱਲ ਮਿਲਾ ਕੇ ਕਿਹਾ, ਹਾਂ ਪੁੱਤਰ, ਤੇਰੇ ਪਿਤਾ ਕਰਨੈਲ ਸਿੰਘ ਜੀ ਠੀਕ ਕਹਿ ਰਹੇ ਨੇ, ਕੁੜੀਆਂ ਸਾਰਿਆਂ ਨਾਲੋਂ ਪਿੱਛੋਂ ਰੋਟੀ ਖਾਂਦੀਆਂ ਹੁੰਦੀਆਂ ਨੇ। ਦੂਸਰੇ ਦਿਨ ਸਕੂਲ ਨੂੰ ਜਾਣ ਲਈ ਤਿਆਰ ਹੋਣ ਲੱਗੀ। ਪਿਤਾ ਜੀ ਕਹਿਣ ਲੱਗਿਆ, ਪਹਿਲਾਂ ਰੌਕੀ ਨੂੰ ਤਿਆਰ ਹੋ ਲੈਣ ਦੇ, ਨਾਲੇ ਕੁੜੀਆਂ ਜ਼ਿਆਦਾ ਨਹੀਂ ਪੜ੍ਹਦੀਆਂ ਹੁੰਦੀਆਂ, ਕੁੜੀਆਂ ਤਾਂ ਆਟੇ ਦੀ ਚਿੜੀ ਹੁੰਦੀਆਂ ਨੇ। ਘਰ ਰਹਿਣਗੀਆਂ ਚੂਹੇ ਖਾ ਜਾਣਗੇ, ਬਾਹਰ ਜਾਣਗੀਆਂ ਕਾਂ ਖਾ ਜਾਣਗੇ। ਆਪਣੀ ਮਾਂ ਨਾਲ ਘਰ ਦਾ ਸਾਰਾ ਕੰਮ ਕਰਾ ਕੇ ਸਕੂਲ ਜਾਣਾ ਤੋ ਚਲੀ ਜਾਣਾ। ਸੁਣਿਆ? ਚੰਗਾ ਪਿਤਾ ਜੀ। ਘਰ ਦਾ ਸਾਰਾ ਕੰਮ ਕਰਕੇ ਸਕੂਲ ਪਹੁੰਚ ਜਾਂਦੀ। ਸੋਚ ਰਹੀ ਸੀ, ਮੈਂ ਆਟੇ ਦੀ ਚਿੜੀ ਨਹੀਂ ਬਣਨਾ ਚਾਹੁੰਦੀ, ਮੈਂ ਕੁਝ ਕਰਕੇ ਵਿਖਾਵਾਂਗੀ। ਅੱਜ ਬਹੁਤ ਉਦਾਸ ਸੀ ਤਾਂ ਉਸ ਦੀਆਂ ਸਹੇਲੀਆਂ ਨੇ ਪੁੱਛਿਆ, ਸਿਮਰਨ, ਕੀ ਗੱਲ ਹੋਈ, ਤੂੰ ਉਦਾਸ ਕਿਉਂ ਐ? ਤੇਰੀ ਸਿਹਤ ਠੀਕ ਹੈ? ਅੜੀਏ, ਸਿਹਤ ਤਾਂ ਠੀਕ ਹੈ, ਮੈਂ ਸੋਚ ਰਹੀ ਹਾਂ ਕਿ ਕੁੜੀਆਂ ਨਾਲ ਘਰਾਂ ਵਿੱਚ ਇੰਨਾ ਜ਼ਿਆਦਾ ਵਿਤਕਰਾ ਕਿਉਂ ਕੀਤਾ ਜਾਂਦਾ ਹੈ। ਮੇਰੇ ਵੀਰ ਰੌਕੀ ਬਹੁਤ ਪਿਆਰ ਕਰਦੇ ਹਨ ਅਤੇ ਬਿਲਕੁਲ ਵੀ ਸਾਨੂੰ ਝਿੜਕਦੇ ਨਹੀਂ। ਉਸ ਦੀ ਸਹੇਲੀ ਬੋਲੀ, ਭੈਣੇ, ਸਾਡੇ ਨਾਲ ਵੀ ਘਰਾਂ ਵਿੱਚ ਇਹੀ ਕੁਝ ਹੋ ਰਿਹਾ। ਪਹਿਲਾਂ ਮਾਤਾ-ਪਿਤਾ ਦੀਆਂ ਝਿੜਕਾਂ ਅਤੇ ਭੈਣ-ਭਾਈ ਦੀ ਮਾਰ-ਕੁੱਟ ਸਹਿਣੀ ਪੈਂਦੀ ਹੈ, ਫਿਰ ਵਿਆਹ ਕਰ ਦਿੰਦੇ ਹੈ, ਫਿਰ ਸੱਸ-ਸਹੁਰੇ ਦੀਆਂ ਝਿੜਕਾਂ ਅਤੇ ਪਤੀ ਦੀ ਮਾਰ-ਕੁੱਟ ਝੱਲਣੀ ਪੈਂਦੀ ਹੈ। ਧੀਆਂ ਨੂੰ ਤਾਂ ਹਰ ਪਾਸੇ ਹੀ ਨਕਾਰਿਆ ਜਾਂਦਾ ਹੈ। ਆਪਾਂ ਨੂੰ ਇਸ ਤਰ੍ਹਾਂ ਹੀ ਜ਼ੁਲਮ ਸਹਿਣੇ ਪੈਣੇ ਨੇ। ਸਕੂਲੋਂ ਵਾਪਸ ਘਰ ਆਉਂਦੀ ਹਾਂ ਤਾਂ ਕੀ ਦੇਖ ਰਹੀ ਹਾਂ ਕਿ ਪਿਤਾ ਜੀ ਵੀਰ ਨਾਲ ਬੈਠ ਕੇ ਸ਼ਰਾਬ ਪੀ ਰਿਹਾ ਸੀ ਅਤੇ ਥੋੜ੍ਹੀ-ਥੋੜ੍ਹੀ ਪਾ ਕੇ ਦੇ ਰਿਹਾ ਸੀ। ਮੈਂ ਅਜੇ ਸਕੂਲ ਵਾਲਾ ਬੈਗ ਰੱਖਿਆ ਹੀ ਸੀ, ਮੇਰੇ ਪਿਤਾ ਜੀ ਕਹਿਣ ਲੱਗਿਆ, ਕੁੜੀਏ, ਰੌਕੀ ਵਾਸਤੇ ਕੋਈ ਖਾਣ ਵਾਲੀ ਚੀਜ਼ ਲੈ ਕੇ ਆ। ਚੀਜ਼ ਲੈ ਕੇ ਆਉਂਦੀ ਕਹਿ ਰਹੀ ਸੀ ਕਿ ਇਹ ਕੀ ਕਰ ਰਹੇ ਹੋ ਤੁਸੀਂ, ਰੌਕੀ ਨੂੰ ਸ਼ਰਾਬ ਪਿਲਾ ਰਹੇ ਹੋ? ਇਹ ਮੇਰਾ ਪੁੱਤਰ ਹੈ, ਦਾਰੂ ਪੀ ਕੇ ਦਲੇਰ ਹੋਵੇਗਾ, ਨਾਲੇ ਪੜ੍ਹ ਲਿਖ ਕੇ ਅਫਸਰ ਬਣੇਗਾ। ਮਾਂ ਨਸੀਬ ਕੌਰ ਕਹਿਣ ਲੱਗੀ, ਨਾ ਜੀ ਨਾ, ਇਹ ਸਭ ਕੁਝ ਠੀਕ ਨਹੀਂ। ਕੁੜੀਏ, ਤੈਨੂੰ ਸੁਣਿਆ ਨਹੀਂ ਮੈਂ ਕੀ ਕਿਹਾ? ਨਾਲੇ ਤੂੰ ਕੀ ਦੇਖ ਰਹੀ ਹੈ? ਨਾਲੇ ਕੁੜੀਆਂ ਨਹੀਂ ਘਰ ਦੀਆਂ ਗੱਲਾਂ ਵਿੱਚ ਧਿਆਨ ਨਹੀਂ ਦਿੰਦੀਆਂ ਹੁੰਦੀਆਂ। ਕਰਨੈਲ ਨੇ ਕਿਹਾ। ਹੁਣ ਸਕੂਲ ਦਾ ਹੋਮਵਰਕ ਕਰਨ ਲਈ ਬੈਠ ਜਾਂਦੀ ਹਾਂ। ਪਿਤਾ ਜੀ ਦੇਖ ਰਿਹਾ ਸੀ, ਕਹਿਣ ਲੱਗਿਆ, ਕੁੜੀਏ, ਤੂੰ ਰਹਿਣ ਦੇ ਸਕੂਲ ਦੇ ਹੋਮਵਰਕ ਨੂੰ, ਤਾਏ ਕਿਤੇ ਡਾਕਟਰ ਨਹੀਂ ਬਣਨਾ। ਤੂੰ ਤਾਂ ਸਹੁਰੇ ਘਰ ਚਲੀ ਜਾਣਾ ਹੈ, ਉੱਥੇ ਤੇਰੀ ਪੜ੍ਹਾਈ ਨਹੀਂ ਦੇਖਣੀ। ਪਹਿਲਾਂ ਘਰ ਦਾ ਕੰਮ ਕਰ ਤੂੰ, ਮੁੰਡੇ ਨੂੰ ਪੜ੍ਹ ਲੈਣ ਦੇ। ਆਪਣੀ ਕੌੜੀ ਜ਼ੁਬਾਨ ਨਾਲ ਕਿਹਾ, ਮੈਂ ਰੌਕੀ ਨੂੰ ਪੜ੍ਹਨ ਤੋਂ ਥੋੜ੍ਹੇ ਰੋਕ ਰਹੀ ਹਾਂ, ਮੈਂ ਤਾਂ ਆਪਣਾ ਸਕੂਲ ਦਾ ਹੋਮਵਰਕ ਕਰਨ ਲੱਗੀ ਹਾਂ। ਕੁੜੀਏ, ਤੂੰ ਮੇਰੇ ਅੱਗੇ ਜ਼ੁਬਾਨ ਲੜਾਉਣ ਲੱਗੀ ਐਂ? ਮਾਂ ਨੇ ਗੱਲ ਗੱਲ ਕੱਟਦਿਆਂ ਕਿਹਾ, "ਕੁੜੀਆਂ ਜ਼ਿਆਦਾ ਨਹੀਂ ਬੋਲਦੀਆਂ ਹੁੰਦੀਆਂ, ਤੂੰ ਰਹਿਣ ਦੇ ਪੜ੍ਹਨ ਨੂੰ।" ਹੁਣ ਮਾਂ ਨਸੀਬ ਕੌਰ ਬੇਵੱਸ ਮਜਬੂਰ ਸੀ। ਅੰਦਰੋਂ ਆਪਣੀ ਧੀ ਨੂੰ ਪਿਆਰ ਕਰ ਰਹੀ ਸੀ। ਹੁਣ ਮਾਂ ਵਿਚਾਲੇ ਫਸੀ ਹੋਈ ਸੀ। ਹੁਣ ਦੋਵਾਂ ਵੱਡੀਆਂ ਕਲਾਸਾਂ ਵਿੱਚ ਪਹੁੰਚ ਚੁੱਕੇ ਸੀ। ਸਿਮਰਨ ਪੜ੍ਹਨ ਵਿੱਚ ਪਹਿਲਾਂ ਤੋਂ ਬਹੁਤ ਹੁਸ਼ਿਆਰ ਸੀ। ਕਾਲਜ ਦੀ ਟੌਪਰ ਬਣ ਚੁੱਕੀ ਸੀ। ਰੌਕੀ ਗਲਤ ਮੁੰਡਿਆਂ ਦੀ ਸੰਗਤ ਵਿੱਚ ਪੈ ਗਿਆ। ਘਰੋਂ ਪੜ੍ਹਨ ਦੇ ਬਹਾਨੇ ਖਰਚਾ ਖੁੱਲ੍ਹਾ ਲੈ ਕੇ ਸਾਰਾ ਦਿਨ ਖਰਚਾ ਨਸ਼ੇ ਵਿੱਚ ਲਾ ਦਿੰਦਾ ਸੀ। ਪੜ੍ਹਨ ਵੱਲ ਕੋਈ ਵੀ ਧਿਆਨ ਨਹੀਂ ਸੀ। ਘਰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਆਪਣਾ ਇਕਲੌਤਾ ਪੁੱਤਰ ਹੋਣ ਕਰਕੇ ਪਹਿਲਾਂ ਹੀ ਸਾਰੀ ਜਾਇਦਾਦ ਰੌਕੀ ਦੇ ਨਾਮ ਕਰਵਾ ਦਿੱਤੀ ਸੀ। ਰੌਕੀ ਬੀ ਏ ਦੀ ਕਲਾਸ ਵਿੱਚੋਂ ਫੇਲ੍ਹ ਹੋ ਚੁੱਕਿਆ ਸੀ। ਸਿਮਰਨ ਕਾਲਜ ਤੋਂ ਘਰ ਵਾਪਸ ਆਈ ਤਾਂ ਮਾਤਾ-ਪਿਤਾ ਨੂੰ ਕਹਿਣ ਲੱਗੀ, "ਤੁਸੀਂ ਪਹਿਲਾਂ ਮੂੰਹ ਮਿੱਠਾ ਕਰੋ, ਤੁਹਾਡੀ ਬੇਟੀ ਮੈਂਡੀ ਕੱਲ੍ਹ ਦੀ ਕਲਾਸ ਵਿੱਚੋਂ ਟੌਪਰ ਪਾਸ ਹੋਈ ਹੈ। ਵੀਰੇ, ਤੂੰ ਵੀ ਮੂੰਹ ਮਿੱਠਾ ਕਰ ਲੈ।" ਮੂੰਹ ਮਿੱਠਾ ਕਰਨ ਦੀ ਬਜਾਏ ਡੱਬਾ ਫੜ ਕੇ ਪਰੇ ਸੁੱਟ ਦਿੱਤਾ ਅਤੇ ਕਹਿਣ ਲੱਗਿਆ, "ਤੂੰ ਮੇਰੇ ਫੇਲ੍ਹ ਹੋਣ ਦਾ ਮਜ਼ਾਕ ਉਡਾ ਰਹੀ ਐਂ।" ਉਸ ਨੂੰ ਰੌਕੀ ਫੇਲ੍ਹ ਹੋਣ ਦਾ ਬਿਲਕੁਲ ਪਤਾ ਨਹੀਂ ਸੀ। ਇਹ ਸਭ ਕੁਝ ਮਾਤਾ-ਪਿਤਾ ਦੇਖ ਰਹੇ ਸੀ। ਹੁਣ ਸਬਰ ਦਾ ਘੁੱਟ ਭਰ ਕੇ ਬੈਠ ਗਈ ਸੀ। ਸਾਲ ਮਗਰੋਂ ਵਿਆਹ ਕਰ ਦਿੱਤਾ। ਸਿਮਰਨ ਦਾ ਪਤੀ ਕੁਲਦੀਪ ਸਿੰਘ ਅਤੇ ਸਹੁਰਾ ਪਰਿਵਾਰ ਬਹੁਤ ਪੜ੍ਹਿਆ ਲਿਖਿਆ ਸੀ। ਇਹ ਸਭ ਕੁਝ ਕਰਨੈਲ ਨੂੰ ਪਸੰਦ ਨਹੀਂ ਸੀ, ਕਿਉਂਕਿ ਉਹ ਰੌਕੀ ਨੂੰ ਅਫ਼ਸਰ ਦੇਖਣਾ ਚਾਹੁੰਦਾ ਸੀ। ਇੱਕ ਦਿਨ ਸਿਮਰਨ ਅਤੇ ਉਸ ਦੇ ਪਤੀ ਕੁਲਦੀਪ ਸਿੰਘ ਨੂੰ ਘਰ ਬੁਲਾਇਆ। ਚਾਹ ਪਾਣੀ ਪੀਣ ਤੋਂ ਬਾਅਦ ਵਿੱਚ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਘਰ ਆਉਣ ਤੋਂ ਸਦਾ ਲਈ ਬੰਦ ਕਰ ਦਿੱਤਾ। ਉਹ ਚੁੱਪ ਚਪੀਤੇ ਆਪਣੇ ਘਰ ਵਾਪਸ ਆ ਗਏ। ਦੂਸਰੇ ਦਿਨ ਹੀ ਸਿਮਰਨ ਦੀ ਨੌਕਰੀ ਦੀ ਚਿੱਠੀ ਆ ਜਾਂਦੀ ਹੈ। ਇੱਕ ਹਸਪਤਾਲ ਵਿੱਚ ਵੱਡੀ ਡਾਕਟਰ ਲੱਗ ਜਾਂਦੀ ਹੈ। ਇਹ ਨੌਕਰੀ ਬਾਰੇ ਉਸ ਦੇ ਮਾਤਾ-ਪਿਤਾ ਨੂੰ ਨਹੀਂ ਪਤਾ ਪਤਾ ਨਹੀਂ ਲੱਗ ਸਕਿਆ ਸੀ। ਇੱਕ ਦਿਨ ਰੌਕੀ ਘਰ ਆ ਕੇ ਕਹਿਣ ਲੱਗਿਆ, "ਪਿਤਾ ਜੀ, ਮੈਨੂੰ ਨੌਕਰੀ ਦੀ ਆਫ਼ਰ ਆਈ ਹੈ, ਪਰ ਥੋੜ੍ਹੇ ਜਿਹੇ ਪੈਸੇ ਦੇਣੇ ਪੈਣਗੇ।" "ਕਿੰਨੇ ਪੁੱਤਰ?" "ਚਾਰ ਲੱਖ ਰੁਪਏ ਚਾਹੀਦੇ।" ਪਿਤਾ ਜੀ ਨੇ ਚਾਰ ਲੱਖ ਦਾ ਇੰਤਜ਼ਾਮ ਕਰਕੇ ਰੁਪਏ ਦਿੱਤੇ। ਹੁਣ ਦੋ ਮਹੀਨਿਆਂ ਤੋਂ ਘਰ ਵਾਪਸ ਨਹੀਂ ਆਇਆ। ਹੁਣ ਸੋਚ ਰਹੇ ਸੀ ਨੌਕਰੀ 'ਤੇ ਲੱਗ ਕੇ ਆਪਣੇ ਮਾਤਾ-ਪਿਤਾ ਨੂੰ ਭੁੱਲ ਗਿਆ। ਫਿਰ ਅਚਾਨਕ ਦਰਵਾਜ਼ਾ ਖੜਕਿਆ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਕੀ ਦੇਖ ਰਹੇ ਨੇ ਕਿ ਰੌਕੀ ਨਸ਼ੇ ਨਾਲ ਪੂਰਾ ਫੁੱਲ ਸੀ। ਹੁਣ ਘਰ ਦਾ ਹਾਲ ਵੀ ਵਿਗੜ ਗਿਆ ਸੀ। ਹੁਣ ਨਸ਼ੇ ਦਾ ਆਦੀ ਬਣ ਚੁੱਕਿਆ ਸੀ। ਇੱਕ ਦਿਨ ਪਿੰਡ ਦਾ ਸਰਪੰਚ ਨੂੰ ਮਿਲਿਆ। ਕਹਿਣ ਲੱਗਾ, "ਤੁਸੀਂ ਆਪਣੇ ਪਿੰਡ ਨੂੰ ਇਸ ਹਸਪਤਾਲ ਵਿੱਚ ਦਿਖਾਓ, ਇੱਥੇ ਨਸ਼ੇ ਛੁਡਾਉਂਦੇ ਹਨ।" ਸਰਪੰਚ ਨੇ ਹਸਪਤਾਲ ਦਾ ਐਡਰੈਸ ਦਿੱਤਾ। ਉਹ ਹਸਪਤਾਲ ਵਿੱਚ ਪਹੁੰਚ ਜਾਂਦੇ ਹਨ, ਜਿੱਥੇ ਰੌਕੀ ਨੂੰ ਦਾਖਲ ਕਰ ਲਿਆ ਜਾਂਦਾ ਹੈ। ਹੁਣ ਬਿਲਕੁਲ ਠੀਕ ਹੋ ਗਿਆ ਸੀ, ਛੁੱਟੀ ਮਿਲ ਚੁੱਕੀ ਸੀ। ਫਿਰ ਕਹਿਣ ਲੱਗਿਆ, "ਅਸੀਂ ਵੱਡੇ ਡਾਕਟਰ ਨੂੰ ਮਿਲਣਾ ਚਾਹੁੰਦੇ ਹਾਂ, ਜਿਹਨੇ ਸਾਡੇ ਪੁੱਤਰ ਨੂੰ ਨਸ਼ਾ ਮੁਕਤ ਕਰ ਦਿੱਤਾ।" ਕੰਪਾਊਂਡਰ ਨੇ ਇੱਕ ਕਮਰੇ ਵੱਲ ਨੂੰ ਇਸ਼ਾਰਾ ਕਰ ਦਿੱਤਾ। ਕਮਰੇ ਦੇ ਕੋਲ ਗਏ ਤਾਂ ਅੱਗੇ ਚਪੜਾਸੀ ਬੈਠਾ ਸੀ। ਉਸਨੇ ਰੋਕ ਲਿਆ। ਕਹਿਣ ਲੱਗਿਆ, "ਆਪ ਡਾਕਟਰ ਦੇ ਕਹਿਣ ਤੋਂ ਬਿਨਾਂ ਆਪ ਅੰਦਰ ਨਹੀਂ ਜਾ ਸਕਦੇ।" ਅੰਦਰ ਜਾ ਕੇ ਡਾਕਟਰ ਨੂੰ ਨਾਮ ਦੱਸਦਾ ਹੈ ਅਤੇ ਡਾਕਟਰ ਸਿਮਰਨ ਕੌਰ ਨੇ ਅੰਦਰ ਆਉਣ ਲਈ ਕਹਿ ਦਿੱਤਾ। ਬਾਹਰ ਆ ਕੇ ਅੰਦਰ ਜਾਣ ਲਈ ਆਖਿਆ। ਜਦੋਂ ਕਰਨੈਲ ਸਿੰਘ ਅਤੇ ਉਸਦੀ ਪਤਨੀ ਨਸੀਬ ਕੌਰ ਡਾਕਟਰ ਦੇ ਕਮਰੇ ਵਿੱਚ ਗਏ ਤਾਂ ਕੀ ਦੇਖ ਰਹੇ ਨੇ, ਇਹ ਤਾਂ ਸਾਡੀ ਧੀ ਸਿਮਰਨ ਹੈ। ਦੇਖਦੇ ਹੀ ਸਾਰ ਮਾਤਾ-ਪਿਤਾ ਦੀਆਂ ਅੱਖਾਂ ਵਿੱਚੋਂ ਸਮੁੰਦਰ ਦੀਆਂ ਛੱਲਾਂ ਦੀ ਤਰ੍ਹਾਂ ਪਾਣੀ ਵਹਿ ਤੁਰਿਆ, ਜੋ ਹੁਣ ਰੁਕਣ ਦਾ ਨਾਮ ਨਹੀਂ ਲੈ ਰਿਹਾ। ਫਿਰ ਕਹਿਣ ਲੱਗੇ, ਪੁੱਤਰ ਸਾਨੂੰ ਮਾਫ਼ ਕਰ ਦੇ, ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਜਿਹੜਾ ਅਸੀਂ ਤੈਨੂੰ ਪਹਿਚਾਣ ਨਹੀਂ ਸਕੇ। ਅੱਗੇ ਵਾਸਤੇ ਕੋਈ ਦੁੱਖ ਤਕਲੀਫ਼ ਹੋਵੇ ਤਾਂ ਮੈਨੂੰ ਬੁਲਾ ਲੈਣਾ। ਆਪਣੀ ਗਲਤੀ ਮੰਨੀ ਅਤੇ ਘਰ ਵਾਪਸ ਆ ਗਈ। ਘਰ ਆਉਣ ਤੋਂ ਬਾਅਦ ਦੋ ਤਿੰਨ ਮਹੀਨੇ ਬਹੁਤ ਵਧੀਆ ਤਰੀਕੇ ਨਾਲ ਨਿਕਲ ਗਏ। ਉਸਨੇ ਫਿਰ ਨਸ਼ਾ ਖਾਣਾ ਸ਼ੁਰੂ ਕਰ ਦਿੱਤਾ। ਫਿਰ ਆਪਣੀ ਧੀ ਨੂੰ ਘਰ ਬੁਲਾਇਆ ਅਤੇ ਬਹੁਤ ਚਿਰ ਬਾਅਦ ਆਪਣੇ ਪੇਕੇ ਘਰ ਆਈ। ਸਾਰੇ ਇਕੱਠੇ ਬੈਠੇ ਸਨ। ਹੁਣ ਮਾਤਾ ਪਿਤਾ ਸ਼ਿਕਾਇਤ ਕਰਨ ਲੱਗੇ ਤਾਂ ਰੌਕੀ ਨੇ ਆਪਣੇ ਮਾਤਾ ਪਿਤਾ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਬਹੁਤ ਪੁੱਠਾ ਸਿੱਧਾ ਬੋਲਿਆ, ਇਹ ਮਕਾਨ ਮੇਰਾ ਹੈ, ਤੁਸੀਂ ਇਸ ਦੇ ਕੁਝ ਨਹੀਂ ਲੱਗਦੇ। ਆਪਣਾ ਇਕਲੌਤਾ ਪੁੱਤਰ ਸਮਝ ਕੇ ਪਹਿਲਾਂ ਹੀ ਸਾਰੀ ਜਾਇਦਾਦ ਉਸ ਦੇ ਨਾਮ ਕਰਵਾ ਦਿੱਤੀ ਸੀ। ਹੁਣ ਮਾਤਾ ਪਿਤਾ ਨੂੰ ਘਰੋਂ ਬਾਹਰ ਕੱਢ ਦਿੱਤਾ। ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਪਣੇ ਸਹੁਰੇ ਘਰ ਆ ਗਈ। ਹੁਣ ਸਿਮਰਨ ਦੇ ਕੋਲ ਰਹਿਣ ਲੱਗੇ। ਇੱਕ ਦਿਨ ਪਿਤਾ ਜੀ ਅਚਾਨਕ ਜ਼ਿਆਦਾ ਬਿਮਾਰ ਹੋ ਗਏ। ਆਪਣੇ ਹਸਪਤਾਲ ਵਿੱਚ ਦਾਖਲ ਕਰ ਦਿੱਤਾ। ਬਿਮਾਰੀ ਦੀ ਜ਼ਿਆਦਾ ਤਕਲੀਫ਼ ਨਾ ਝੱਲਦੇ ਹੋਏ ਇਹ ਰੰਗਲੀ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਆਪਣੇ ਪਿਤਾ ਦੀ ਮ੍ਰਿਤਕ ਦੇਹ ਨੂੰ ਆਪਣੇ ਘਰ ਲੈ ਕੇ ਆਉਂਦੀ ਅਤੇ ਅੰਤਿਮ ਸੰਸਕਾਰ ਦੀ ਤਿਆਰੀ ਕੀਤੀ। ਉਸ ਤੋਂ ਪਹਿਲਾਂ ਸਿਮਰਨ ਅਤੇ ਉਸ ਦਾ ਪਤੀ ਕੁਲਦੀਪ ਸਿੰਘ ਦੋਨੋਂ ਰੌਕੀ ਕੋਲ ਗਏ। ਉਹ ਸ਼ਰਾਬ ਪੀ ਰਿਹਾ ਸੀ। ਜਦੋਂ ਪਿਤਾ ਦੇ ਮਰਨ ਬਾਰੇ ਦੱਸਿਆ, ਉਹ ਬਹੁਤ ਹੱਸਿਆ, ਜਿਵੇਂ ਕੋਈ ਦੁਸ਼ਮਣ ਮਰ ਗਿਆ ਹੋਵੇ ਅਤੇ ਕਹਿਣ ਲੱਗਿਆ, ਹੁਣ ਪਈ ਨਾ ਪੁੱਤ ਦੀ ਲੋੜ, ਜਿਸ ਨੂੰ ਛੱਡ ਕੇ ਚਲੇ ਗਏ ਸੀ। ਹੁਣ ਤੂੰ ਅਰਥੀ ਨੂੰ ਮੋਢਾ ਅਤੇ ਬਾਪ ਦੀ ਚਿਖਾ ਨੂੰ ਅਗਨੀ ਨਹੀਂ ਦੇ ਸਕਦੀ। ਹੁਣ ਤੂੰ ਮੇਰੇ ਘਰ ਕੀ ਕਰਨ ਆਈ ਹੈ? ਰੌਕੀ ਦੇ ਮੂੰਹ ਉੱਪਰ ਇੱਕ ਥੱਪੜ ਮਾਰਿਆ ਅਤੇ ਕਿਹਾ, ਮੈਂ ਆਪਣੇ ਬਾਪ ਦੀ ਅਰਥੀ ਨੂੰ ਮੋਢਾ ਦਿਆਂਗੀ ਅਤੇ ਅਗਨੀ ਵੀ ਭੇਟ ਮੈਂ ਕਰਾਂਗੀ। ਹੁਣ ਦੋਵੇਂ ਘਰ ਵਾਪਸ ਆ ਜਾਂਦੇ ਹਨ। ਕਹਿਣਾ, ਮੈਂ ਦਿਆਂਗੀ ਮੇਰੇ ਬਾਪ ਦੀ ਅਰਥੀ ਨੂੰ ਮੋਢਾ, ਜਿਹੜੀ ਸਦੀਆਂ ਤੋਂ ਪਰੰਪਰਾ ਚੱਲਦੀ ਆ ਰਹੀ ਹੈ, ਮੈਂ ਤੋੜਾਂਗੀ ਉਸ ਨੂੰ। ਕੁਝ ਬੰਦੇ ਕਹਿਣ ਲੱਗੇ, ਧੀਆਂ ਨਹੀਂ ਹੁੰਦੀਆਂ ਮੋਢਾ। ਫਿਰ ਨਸੀਬ ਕੌਰ ਕਹਿਣ ਲੱਗੀ, ਦੇਖੋ ਜੀ, ਸਾਡਾ ਪੁੱਤਰ ਵੀ ਇਹੀ ਹੈ ਅਤੇ ਸਾਡੀ ਧੀ ਵੀ ਇਹੀ ਹੈ ਕਿ ਮਾਤਾ ਪਿਤਾ ਇਕੱਲੇ ਮੁੰਡਿਆਂ ਦੇ ਹੀ ਨਹੀਂ ਹੁੰਦੇ, ਸਗੋਂ ਕੁੜੀਆਂ ਦੇ ਵੀ ਬਰਾਬਰ ਹੁੰਦੇ ਨੇ। ਫਿਰ ਕੁੜੀਆਂ ਕਿਉਂ ਨਹੀਂ ਦੇ ਸਕਦੀਆਂ ਅਰਥੀ ਨੂੰ ਮੋਢਾ ਅਤੇ ਚਿਖਾ ਨੂੰ ਅਗਨੀ? ਫਿਰ ਸਾਰੇ ਕਹਿਣ ਲੱਗੇ, ਚੰਗਾ ਪੁੱਤਰ, ਤੇਰੀ ਠੀਕ ਤੇਰੀ ਮਰਜ਼ੀ। ਫਿਰ ਹਾਕਮ ਸਿੰਘ ਨੇ ਵੀ ਹਾਂ ਵਿੱਚ ਹਾਂ ਮਿਲਾਈ। ਫਿਰ ਸਿਮਰਨ ਨੇ ਸਦੀਆਂ ਤੋਂ ਚੱਲਦੀ ਆ ਰਹੀ ਪਰੰਪਰਾ ਦੀ ਨਾ ਪਰਵਾਹ ਕਰਦੀ ਹੋਈ ਨੇ ਆਪਣੇ ਬਾਪ ਦੀ ਅਰਥੀ ਨੂੰ ਮੋਢਾ ਅਤੇ ਪੂਰੇ ਸਤਿਕਾਰ ਨਾਲ ਬਾਪ ਦੀ ਚਿਖਾ ਨੂੰ ਅਗਨੀ ਭੇਟ ਕਰਕੇ ਇੱਕ ਮਿਸਾਲ ਕਾਇਮ ਕਰ ਦਿੱਤੀ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।